Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਆਪਾਂ ਹੁਣ ਪੰਜ ਵੱਜ ਗਏ। ਆਪਾਂ ਹੁਣ ਅੱਜ ਸਬਜ਼ੀ ਬਣਾਉਣ ਲੱਗੇ ਹਾਂ, ਪੇਠੇ ਦੀ ਸਬਜ਼ੀ ਬਣਾਵਾਂਗੇ। ਕੱਦੂ ਪੇਠਾ ਕਹਿੰਦੇ ਨੇ ਜਿਹਨੂੰ। ਆਪਾਂ ਨੇ ਇਹ ਕਿਲੋ ਪੇਠਾ ਲਿਆ, ਪਿਆਜ਼ ਲਿਆ, ਦੋ ਪਿਆਜ਼ ਲਏ ਨੇ, ਦੋ ਲਾਲ ਟਮਾਟਰ ਲਏ ਨੇ, ਆਪਾਂ ਨੇ ਗੁੜ ਲਿਆ ਥੋੜਾ ਜਿਹਾ, ਹਰੀਆਂ ਮਿਰਚਾਂ ਹੋ ਗਈਆਂ, ਕਸੂਰੀ ਮੇਥੀ ਹੋ ਗਈ। ਇਹ ਆਪਾਂ ਹੁਣ ਇਹਨੂੰ ਪਿੱਤਲ ਦੇ ਪਤੀਲੀ 'ਚ ਪਤੀਲੇ 'ਚ ਬਣਾਵਾਂਗੇ। ਇਹਦੇ ਵਿੱਚ ਆਪਾਂ ਇੱਕ ਕੜਛੀ ਸਰੋਂ ਦੇ ਤੇਲ ਦੀ ਪਾਵਾਂਗੇ ਇਹਦੇ ਵਿੱਚ। ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾ ਦਾਂਗੇ, ਦੋ ਚਮਚੇ ਪਾਵਾਂਗੇ ਆਪਾਂ ਜੀਰੇ ਦੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਲਾਲ ਟਮਾਟਰ ਪਾ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹੁਣ ਆਪਾਂ ਇਹ 'ਚ ਲੂਣ ਮਿਰਚ ਮਸਾਲਾ ਪਾ ਦਾਂਗੇ। ਤਿੰਨ ਚਮਚੇ ਆਪਾਂ ਨੇ ਹਲਦੀ ਦੇ ਪਾਏ ਨੇ, ਦੋ ਚਮਚੇ ਆਪਾਂ ਨੇ ਲੂਣ ਦੇ ਪਾਏ ਨੇ, ਇੱਕ ਲਾਲ ਮਿਰਚ ਦਾ ਪਾਇਆ, ਇੱਕ ਹਰੀਆਂ ਮਿਰਚਾਂ ਪਾਈਆਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦਾਂਗੇ। ਇਹ ਨਾ ਪੇਠੇ ਦੀ ਨਾ ਸਬਜ਼ੀ ਇਹ ਖੱਟ ਮਿੱਠੀ ਜੀ ਬਣ ਜਾਂਦੀ ਹੈ। ਆਪਾਂ ਇਹਦੇ ਵਿੱਚ ਪੇਠਾ ਪਾ ਦਾਂਗੇ।
ਹੁਣ ਆਪਾਂ ਨੇ ਸਬਜ਼ੀ ਢੱਕਤੀ, ਹੁਣ ਮਿੱਠੀ ਮਿੱਠੀ ਅੱਗ ਨਾਲ ਇਹ ਬਣ ਜੂਗੀ। ਪੇਠੇ ਦੀ ਸਬਜ਼ੀ ਬਹੁਤ ਸੋਹਣੀ ਰਿੱਝ ਜਾਂਦੀ ਹੈ ਚੁੱਲ੍ਹੇ ਪਰ, ਤਾਂ ਬਹੁਤ ਛੇਤੀ ਬਣ ਜਾਂਦੀ ਹੈ ਸਬਜ਼ੀ। ਹੁਣ ਆਪਾਂ ਉੱਧਰ ਦੇਖਦੇ ਹਾਂ, ਡੰਗਰਾਂ ਕੰਨੀ ਜਾਂਦੇ ਹਾਂ, ਵੱਛੀਆਂ ਗਾਹ ਪਾ ਰਹੀਆਂ ਨੇ ਵੀ ਕੱਖ ਪਾ ਦਿਓ। ਬਹੁਤ ਛੇਤੀ ਲੱਗ ਜਾਂਦੀਆਂ ਨੇ ਗਾਰਤੀ ਵੱਢਣ ਵੱਛੀਆਂ। ਹੁਣ ਆਪਾਂ ਉੱਧਰ ਜਾਂਦੇ ਹਾਂ, ਉਹਨਾਂ ਨੂੰ ਨਾਲੇ ਪਾਣੀ ਪੂਣੀ ਪਿਲਾਉਣੇ ਆ, ਨਾਲੇ ਉਹਨਾਂ ਨੂੰ ਕੱਖ ਪਾਉਣੇ ਆ, ਨਾਲੇ ਡੰਗਰਾਂ ਨੂੰ ਹੁਣ ਟੋਕਾ ਟੋਕਾ ਕਰਦੇ ਆ, ਨਾ ਕੱਖ ਕੰਡਾ ਪਾਵਾਂਗੇ ਹੁਣ ਉੱਧਰ ਜਾ ਕੇ। ਫਿਰ ਮੇਰਾ ਧਾਰਾਂ ਦਾ ਟਾਈਮ ਹੋ ਜਾਂਦਾ। ਇੱਕ ਹੁਣ ਅੱਜ ਵੀ ਅੱਜ ਹਵਾ ਨਹੀਂ ਚੱਲਦੀ ਹੈਗੀ, ਅੱਜ ਤਾਂ ਬਹੁਤ ਗੁੰਮ ਹੋਇਆ ਪਿਆ, ਗਰਮੀ ਹੋਈ ਪਈ ਅੱਜ। ਏਕਮਜੋਤ ਖੜਾ ਪਰਨਾ ਬੰਨ ਰਿਹਾ ਤੀ ਉੱਧਰ ਅੰਦਰ, ਗਿੱਲੇ ਹੀ ਗਿੱਲਾ ਕਰਤਾ ਪਰਨੇ ਨੂੰ ਨਾ, ਲੱਗਿਆ ਪਿਆ ਤੀ ਉੱਪਰ ਪਾਣੀ ਛਿੜਕਣ, ਹੁਣ ਗਿੱਲਾ ਕਰਿਆ ਪਿਆ ਉੱਥੇ ਛਿੰਕ ਲਵੇ ਇੰਨਾ। ਹੁਣ ਦੁਬਾਰਾ ਤੋਂ ਉੱਥੇ ਫੇਰ ਪੋਚਾ ਲਾਉਂਗੀ ਮੈਂ। ਆਪਾਂ ਇਹਦੇ ਵਿੱਚ ਨਾ ਹੁਣ ਕਸੂਰੀ ਮੇਥੀ ਪਾ ਦਾਂਗੇ, ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਇਹ ਵਿੱਚ ਨਾ ਮੇਥੇ ਵੀ ਪਾ ਲੈਂਦੇ ਹੁੰਦੇ ਨੇ, ਪਰ ਸਾਡੇ ਬੱਚੇ ਪਸੰਦ ਨਹੀਂ ਕਰਦੇ ਹੈਗੇ ਮੇਥੇ ਪਾਏ ਵੇ, ਤਾਂ ਕਰਕੇ ਆਪਾਂ ਨੇ ਇਹਦੇ ਵਿੱਚ ਜੀ ਮੇਥੇ ਨਹੀਂ ਪਾਏ ਹੈਗੇ। ਫਿਰ ਬੱਚੇ ਕੱਢ ਕੱਢ ਸਿੱਟੀ ਜਾਂਦੇ ਆ। ਦੇਖੋ ਪੇਠੇ ਦੀ ਸਬਜ਼ੀ ਕਿੰਨੀ ਵਧੀਆ ਬਣੀ, ਬਹੁਤ ਟੇਸਟੀ ਬਣਦੀ ਹੈ। ਹਾਂਜੀ, ਠੀਕ ਹੈ। ਹਾਂਜੀ, ਆਪਾਂ ਹੁਣ ਨਾ ਧਾਰਾਂ ਧੂਰਾਂ ਚੋਇਆ ਏ, ਉੱਧਰ ਕੱਖ ਕੰਡਾ ਪਾਇਆ ਏ। ਅੱਜ ਮੈਂ ਥੋੜ੍ਹੀ ਜਿਹੀ ਜ਼ਿਆਦਾ ਲੇਟ ਹੋ ਗਈ ਕੰਮ ਨੂੰ, ਪਹਿਲਾਂ ਪਾ ਦੇਣੀ ਹੁੰਦੀ ਆ ਮੈਂ ਡੰਗਰਾਂ ਨੂੰ ਕੱਖ। ਅੱਜ ਮੈਂ ਹੁਣ ਧਾਰਾਂ ਧੂਰਾਂ ਚੋ ਕੇ ਹੁਣ ਪਾ ਕੇ ਆਈ ਹਾਂ ਕੱਖ। ਭੱਜ ਭੱਜ ਕੇ ਫਟਾਫਟ ਕੱਖ ਪਾਏ ਨੇ। ਹੁਣ ਕੱਖ ਕੁੱਖ ਪਾ ਕੇ ਫਿਰ ਮਸ਼ੀਨ ਹੋ ਜਾਂਦੀ ਹੈ ਧਾਰਾਂ ਵਾਲੀ ਧੋਣੇ ਵਾਲੀ। ਧਾਰਾਂ ਚੋ ਕੇ ਉਹਨੂੰ ਬਹੁਤ ਟਾਈਮ ਲੱਗ ਜਾਂਦਾ ਮਸ਼ੀਨ ਧੋਣੇ ਨੂੰ। ਫਿਰ ਮਸ਼ੀਨ ਧੋਤੀ, ਮਸ਼ੀਨ ਮਸ਼ੂਨ ਧੋ ਕੇ ਹਜੇ ਗੋਹਾ ਪਿਆ ਸਿੱਟਣੇ ਤੇ ਹੁਣ ਗੋਹਾ ਬਾਅਦ ਚੋਂ ਸਿੱਟ ਕੇ ਆਉਂਗੀ, ਰੋਟੀ ਪਕਾ ਕੇ ਬਣਾ ਕੇ ਸਾਰਿਆਂ ਨੂੰ ਖਵਾ ਕੇ ਫਿਰ ਸਿੱਟ ਕੇ ਆਉਂਗੀ। ਉਹੀ ਇਕੱਲਾ ਇੱਕ ਕੰਮ ਰਹਿ ਗਿਆ ਬਸ ਹੁਣ। ਏਕਮਜੋਤ ਗਰਾਊਂਡ 'ਚ ਚਲਿਆ ਗਿਆ, ਇੱਕ ਰੇਹੜੀ ਲਾਈ ਤੀ। ਮੈਂ ਕਿਹਾ ਏਕਮਜੋਤ ਇੱਧਰਲੇ ਪਤਵਾੜੇ 'ਚ ਥੋੜ੍ਹੀਆਂ ਜਿਹੀਆਂ ਪਾਥੀਆਂ ਪੱਥੀਆਂ ਤੇ ਮੈਂ ਕਿਹਾ ਚੱਲ ਪੁੱਤ ਆਪਾਂ ਇੱਕ ਗੇੜਾ ਪਾਥੀਆਂ ਦਾ ਲਾਇਆ ਹੀ ਆ, ਉਹ ਪਰਲੇ ਪਤਵਾੜੇ 'ਚ ਸੁੱਟਣੀਆਂ ਤੀਆਂ। ਉੱਦਣ ਕੱਲਾ ਬਸ ਕੱਲਾ ਪਾਥੀਆਂ ਹੀ ਲਾ ਕੇ ਆਏ ਤੀ ਆਪਾਂ, ਗਹਾਰੇ ਨੂੰ ਗੇੜੇ ਦੇ ਕੇ ਆਏ ਤੀ। ਹੁਣ ਮੇਰੀ ਸਲਾਹ ਹੈ ਵੀ ਚੱਲ ਦੋ ਕੁ ਗੇੜ ਹੋਰ ਦੇ ਦਾਂਗੇ ਵੀ ਉੱਧਰਲੇ ਪਥਵਾੜੇ 'ਚ ਸੁੱਟ ਲੈਣੇ ਅੱਜ। ਫਿਰ ਹੁਣ ਅਸੀਂ ਮੈਂ ਏਕਮਜੋਤ ਦੋ ਜਾਣੇ ਰੇਹੜੀ 'ਚ ਪਾ ਕੇ ਇੱਕ ਰੇਹੜੀ ਸੁੱਟੇ ਆਏ। ਫਿਰ ਮੇਰਾ ਟਾਈਮ ਨਹੀਂ ਤੀ ਮੇਰੇ ਕੋਲ। ਮੈਂ ਕਿਹਾ ਵੀ ਮੈਂ ਧਾਰਾਂ ਚੋਣੀਆਂ ਨੇ ਪੁੱਤ, ਵੀ ਕੱਲ੍ਹ ਨੂੰ ਸਹੀ। ਹੁਣ ਕੱਲ੍ਹ ਨੂੰ ਮੈਂ ਆਪ ਗੋਹੇ ਵਾਲੀ ਰੇਹੜੀ ਨਾਲ ਲਾਉਂਗੀ ਗੇੜੇ ਤਿੰਨ ਚਾਰ, ਤਾਂ ਉੱਧਰ ਪਾਥੀਆਂ ਢੋ ਕੇ ਤਾਂ ਫਿਰ ਉਹ ਗੇੜ ਲਾਉਂਗੀ। ਦੇਖਦੇ ਹਾਂ ਕੱਲ੍ਹ ਨੂੰ ਜੇ ਟਾਈਮ ਲੱਗਿਆ ਤਾਂ ਲੱਗ ਜੂਗਾ।
ਅੱਧਾ ਕੁ ਹੋ ਜਾਊਗਾ ਵਿਚਾਰਾ ਗਹਾਰਾ, ਨਹੀਂ ਨਾ ਸਹੀ, ਨਹੀਂ ਫਿਰ ਕੱਲ੍ਹ ਤੋਂ ਅਗਲੇ ਦਿਨ ਹੀ ਸਹੀ। ਟਾਈਮ ਬਹੁਤ ਘੱਟ ਮਿਲਦਾ, ਫਿਰ ਦੁਪਹਿਰ ਚ ਨਹੀਂ ਜੀ ਕਰਦਾ ਹੈਗਾ ਜਾਣੇ ਨੂੰ ਉੱਥੇ। ਖਾਸੀ ਧੁੱਪਾਂ ਹੁੰਦੀ ਹੈ, ਇੱਕ ਲਾਈਟ ਭੱਜ ਜਾਂਦੀ ਹੈ, ਇੱਕ ਅੱਜ ਗਰਮੀ ਵੀ ਬਹੁਤ ਹੈ, ਅੱਜ ਹਵਾ ਵੀ ਨਹੀਂ ਇੰਨੀ ਚੱਲੀ ਹੈਗੀ, ਘੱਟੇ ਹਵਾ ਚੱਲੀ ਹੈ। ਦਿਨ 'ਚ ਗਰਮੀ ਹੋ ਜਾਂਦੀ ਹੈ, ਦੁਪਹਿਰ ਨੂੰ ਬਹੁਤ ਗਰਮੀ ਹੋ ਜਾਂਦੀ, ਫਿਰ ਊਂ ਨਹੀਂ ਜਾਣੇ ਨੂੰ ਕਿਧਰੇ ਨਹੀਂ ਜੀ ਕਰਦਾ ਹੈਗਾ। ਆਥਣ ਟਾਈਮ ਫਿਰ ਕੰਮ ਦਾ ਹੋ ਜਾਂਦਾ ਵੀ ਆਹ ਵੀ ਕੰਮ ਕਰ ਲਵਾਂ, ਆਹ ਵੀ ਕੰਮ ਕਰ ਲਵਾਂ। ਹੁਣ ਆ ਕੇ ਫਟਾਫਟ ਉੱਧਰੋਂ ਕੰਮ ਨਿਬੇੜ ਕੇ ਹੁਣ ਆ ਕੇ ਮਾੜਾ ਜਿਹਾ ਬੈਠੀ ਹਾਂ, ਦੋ ਕੁ ਮਿੰਟ ਰੈਸਟ ਕਰਕੇ ਹੁਣ ਰੋਟੀ ਲਾਉਂਗੀ। ਹੁਣ ਰੋਟੀ ਲਾ ਕੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਖਵਾ ਦੂੰਗੀ ਰੋਟੀ। ਮੈਂ ਬਿੰਦ ਝੱਟ ਚੱਲ ਦਮ ਲੈ ਲਵਾਂ। ਏਕਮ ਜੱਤਾ ਕਹਿੰਦਾ, ਮੰਮੀ ਤੂੰ ਰੋਜ਼ੇ ਬਹਿ ਜਾਣੀ ਹੈ, ਰੋਜ਼ੇ ਕਹਿ ਦੇਣੀ ਹੈ, ਚੱਲ ਚੱਲੀਏ ਪਾਥੀਆਂ ਲੈ ਕੇ ਆਈਏ, ਪਾਥੀਆਂ ਲੈ ਕੇ ਆਈਏ, ਪਾਥੀਆਂ। ਕਹਿੰਦਾ ਤੇਰੀਆਂ ਰੋਜ਼ ਪਾਥੀਆਂ ਹੀ ਨਹੀਂ ਮੁੱਕਦੀਆਂ ਹੈਗੀਆਂ। ਮੈਂ ਪੁੱਤ ਹੁਣ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ ਆਪਾਂ ਨੇ, ਹਨਾ। ਹਾਂਜੀ, ਵੀਡੀਓ ਨਾ ਸਾਰੀ ਉਹ ਦੇਖਿਆ ਕਰੋ, ਵੀਡੀਓ ਬਣਾਉਣ ਨੂੰ ਨਾ ਬਹੁਤ ਟਾਈਮ ਲੱਗ ਜਾਂਦਾ ਹੈ। ਜਿਹੜੇ ਮੇਰੇ ਭੈਣ ਭਰਾ ਨਾ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਆ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।